ਪੁਲਿਸ ਨੇ ਰੋਕਿਆ, ਬਗੈਰ ਹੈਲਮਟ ਤੋਂ ਚਲਾਨ ਕੱਟਿਆ, ਜਿਹੜਾ ਵਾਜਿਬ ਗੱਲ ਹੈ। ਚਲਾਨ ਇੱਥੇ ਲੇਡੀਜ਼ ਵਗੈਰਾ ਸਭ ਜਾਂਦੇ ਪਏ ਆ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਜਿਹੜਾ ਵਿਦਆਊਟ ਹੈਲਮਟ ਹੈ, ਜੋ ਤੁਹਾਡਾ ਹੈਗਾ ਉਹ ਕਰੋ ਚਲਾਨ, ਸਭ ਦੇ ਨਾਲ ਕਰੋ। ਜਿਹੜੇ ਤੁਹਾਡੇ ਮਿੱਤਰ ਪਿਆਰੇ ਜਾਂਦੇ ਪਏ ਉਹਨਾਂ ਨੂੰ ਵੀ ਫੜੋ, ਉਹਨਾਂ ਦਾ ਵੀ ਚਲਾਨ ਕਰੋ। ਮੈਂ ਤਾਂ ਇਹੀ ਕਹਿਣਾ ਪਿਆ।
ਅਸੀਂ ਨਾਵਲਟੀ ਚੌਂਕ ਦੇ ਵਿੱਚ ਮੌਜੂਦ ਹਾਂ ਤੇ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਹੈ, ਪਰ ਕੁਝ ਲੋਕ ਪਰੇਸ਼ਾਨ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਪੁਲਿਸ ਅਧਿਕਾਰੀ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ?
ਸਰ, ਮੈਂ ਪੰਕਜ ਮਹਾਜਨ ਹਾਂ। ਮੈਂ ਆਪਣੇ ਘਰੋਂ ਆ ਰਿਹਾ, ਬੈਂਕ ਤੱਕ ਜਾਣਾ ਹੈ। ਰਸਤੇ 'ਚ ਮੈਨੂੰ ਪੁਲਿਸ ਨੇ ਰੋਕਿਆ, ਬਗੈਰ ਹੈਲਮਟ ਤੋਂ ਚਲਾਨ ਕੱਟਿਆ, ਜਿਹੜਾ ਵਾਜਿਬ ਗੱਲ ਹੈ। ਲੇਕਿਨ ਉਹ ਚਲਾਨ ਇੱਥੇ ਲੇਡੀਜ਼ ਵਗੈਰਾ ਸਭ ਜਾਂਦੇ ਪਏ ਆ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਚਲਾਨ ਕੱਟਿਆ, ਇਸ਼ੂ ਨਹੀਂ ਹੈਗਾ।
ਪੱਖਬਾਜ਼ੀ ਕੀਤੀ ਜਾ ਰਹੀ ਹੈ ਤੁਹਾਡਾ ਕਹਿਣਾ?
ਬਿਲਕੁਲ ਪਾਰਸ਼ੈਲਿਟੀ ਕੀਤੀ ਜਾ ਰਹੀ ਹੈ।
ਤੁਹਾਡਾ ਕਾਹਦਾ ਚਲਾਨ ਕੱਟਿਆ ਗਿਆ ਆ?
Without helmet.
ਤੇ ਚਲਾਨ ਸਹੀ ਕੱਟਿਆ ਪੁਲਿਸ ਨੇ ਕਿ ਗਲਤ ਕੱਟਿਆ?
ਬਿਲਕੁਲ ਜੈਨੂਇਨ ਕੱਟਿਆ।
ਤੇ ਪਰ ਆਪਾਂ ਇਸ ਵੇਲੇ ਕਿਉਂ ਪੁਲਿਸ ਨਾਲ ਕਿਉਂ ਬਹਿਸਦੇ ਪਏ, ਕਾਰਨ ਕੀ ਹੈ?
ਸਿੰਪਲ ਇਹ ਗੱਲ ਹੈ ਜੀ, ਮੇਰਾ ਕੱਟਿਆ ਗਿਆ ਹੈ, ਠੀਕ ਹੈ ਜੀ, ਮੇਰੇ ਨਾਲ ਕੋਈ ਰੰਜਿਸ਼ ਥੋੜਾ ਹੈਗੀ ਹੈ। ਜਿਹੜੀ ਲੇਡੀਜ਼ ਜਾਂਦੇ ਪਏ ਆ ਉਹਨਾਂ ਦਾ ਵੀ ਫੜੋ, ਜਿਹੜੇ ਤੁਹਾਡੇ ਮਿੱਤਰ ਪਿਆਰੇ ਜਾਂਦੇ ਪਏ ਉਹਨਾਂ ਨੂੰ ਵੀ ਫੜੋ, ਉਹਨਾਂ ਦਾ ਵੀ ਚਲਾਨ ਕਰੋ। ਮੈਂ ਤਾਂ ਇਹੀ ਕਹਿਣਾ ਪਿਆ, ਹੋਰ ਤਾਂ ਕੋਈ ਗੱਲ ਹੀ ਨਹੀਂ। ਨਾ ਉਹਨਾਂ ਨੂੰ ਬੋਲਣ ਦੀ ਤਮੀਜ਼ ਆਉਂਦੀ ਪਈ ਹੈ, ਬਦਤਮੀਜ਼ੀ ਨਾਲ ਬੋਲਦੇ ਪਏ ਆ।
ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ, ਜੇ ਲੇਡੀਜ਼ ਆਉਂਦੀਆਂ ਤੇ ਲੇਡੀਜ਼ ਦਾ ਵੀ ਚਲਾਨ ਕੀਤਾ ਜਾ ਰਿਹਾ।
ਕੋਈ ਨਹੀਂ ਕੀਤਾ ਜੀ, ਮੇਰੇ ਕੋਲ ਪ੍ਰੂਫ ਹੈਗਾ, ਹੁਣੇ ਦਿਖਾ ਦੇਣਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਹੁਣ ਇੱਥੇ ਖੜੇ ਹੋਇਆ?
ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ।
ਜੀ।
ਤੇ ਕੀ ਮੰਗ ਕੀ ਹੈ ਤੁਹਾਡੀ, ਕਿਉਂਕਿ ਚਲਾਨ ਤੇ ਤੁਹਾਡਾ ਕਰ ਦਿੱਤਾ ਗਿਆ?
ਮੈਂ ਕੋਈ ਚਲਾਨ ਜਿਹੜਾ ਕੱਟਿਆ ਉਹ ਕੱਟਿਆ ਗਿਆ, ਮੈਂ ਕੋਈ ਮੰਗ ਨਹੀਂ ਹੈਗੀ। ਮੈਂ ਕਹਿੰਦਾ ਪਾਰਸ਼ੈਲਿਟੀ ਨਾ ਕਰੋ, ਜਿਹੜਾ ਜਿਹੜਾ ਵਿਦਆਊਟ ਹੈਲਮਟ ਹੈ, ਜੋ ਤੁਹਾਡਾ ਹੈਗਾ ਉਹ ਕਰੋ ਚਲਾਨ, ਸਭ ਦੇ ਨਾਲ ਕਰੋ।
ਐਸਐਚਓ ਦਾ ਕਹਿਣਾ ਹੈ ਕਿ ਤੁਹਾਡੇ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਸਐਚਓ ਦਾ ਕਹਿਣਾ ਜੀ ਇਹ।
ਜੇ ਮਾਹੌਲ ਖਰਾਬ, ਮੈਂ ਕੋਈ ਆਤੰਕਵਾਦੀ ਥੋੜਾ ਹੈਗਾ। ਮੇਰਾ ਆਧਾਰ ਕਾਰਡ ਦੇਖ ਲਓ, ਮੇਰੇ ਵਾਲੇ ਪੁੱਛ ਲਓ, ਉਹ ਕੋਈ ਮਾਹੌਲ ਥੋੜਾ ਖਰਾਬ ਕਰ। ਮੈਂ ਤਾਂ ਕਹਿਣਾ ਕਿ ਸਭ ਦੇ ਨਾਲ ਉਹ ਕਰੋ, ਜੇ ਚਲਾਨ ਮੇਰਾ ਕੱਟਿਆ ਸਭ ਦਾ ਕੱਟੋ। ਉਹ
ਕੱਲਾ ਤੁਸੀਂ ਜਦੋਂ ਦੇ ਖਲੋਤੇ ਕੱਲਾ ਤੁਹਾਡਾ ਕੱਟਿਆ ਕਿ ਹੋਰ ਵੀ ਕਿਸੇ ਦਾ ਕੱਟਿਆ ਵਾ?
ਹੋਰ ਵੀ ਕੱਟਿਆ ਗਿਆ, ਹੋਰ ਵੀ ਕੱਟਿਆ, ਲੇਕਿਨ ਲੇਡੀ ਜ਼ਿਆਦਾਤਰ ਜਿਹੜਾ ਲੇਡੀਜ਼ ਵਾਲਿਆਂ ਨੂੰ ਛੱਡ ਦਿੰਦੇ ਪਏ ਆ, ਉਹ ਕਿਉਂ?
ਕੀ ਕਾਰਨ ਹੈ? ਤੁਸੀਂ ਦੱਸੋ, ਲੇਡੀਜ਼ ਨੂੰ ਕਿਉਂ ਛੱਡਿਆ ਜਾ ਰਿਹਾ?
ਅਜੀਬ ਜਿਹਾ ਕਾਰਨ ਹੈ ਕਿ ਉਹਨਾਂ ਘਰ ਬੱਚੇ ਹੁੰਦੇ ਆ ਜੀ।
ਤੇ ਜੇ ਲੇਡੀਜ਼ ਦੇ ਬੱਚੇ ਆ ਤੇ ਉਹਨਾਂ ਨੂੰ ਚਾਹੀਦਾ ਵੀ ਨਾ ਵਾਹਨ ਨਾ ਚਲਾਉਣ।
ਉਹੀ ਹੈ, ਅਗਰ ਲੇਡੀਜ਼ ਐਕਸੀਡੈਂਟ ਕਰਨਗੀ ਅਗਰ ਲੇਡੀਜ਼ ਕੋਈ ਐਕਸੀਡੈਂਟ ਕਰਦੀ ਹੈ ਤਾਂ ਉਹਦੇ ਉੱਪਰ ਕੋਈ ਕਾਨੂੰਨੀ ਕੇਸ ਨਹੀਂ ਹੋਏਗਾ।
ਆਓ ਐਸਐਚਓ ਦੇ ਨਾਲ ਵੀ ਗੱਲ ਕਰਕੇ ਦੇਖਦੇ ਹਾਂ, ਕਿਉਂਕਿ ਇਸ ਨੌਜਵਾਨ ਦਾ ਕਹਿਣਾ ਹੈ ਕਿ ਪੱਖਬਾਜ਼ੀ ਕੀਤੀ ਜਾ ਰਹੀ ਹੈ, ਔਰਤਾਂ ਦੇ ਚਲਾਨ ਨਹੀਂ ਕੀਤੇ ਜਾ ਰਹੇ, ਜੋ ਜੈਂਟਸ ਨੇ ਉਹਨਾਂ ਨੂੰ ਖਿਲਾਰ ਕੇ ਉਹਨਾਂ ਦੇ ਚਲਾਨ ਆ ਜਿਹੜੇ ਉਹ ਕੀਤੇ ਜਾ ਰਹੇ ਨੇ। ਐਸਐਚਓ ਸਾਡੇ ਨਾਲ ਮੌਜੂਦ ਨੇ, ਐਸਐਚਓ ਦੇ ਨਾਲ ਵੀ ਗੱਲ ਕਰ ਲੈਂਦੇ। ਹਾਂਜੀ ਸਰ, ਇੱਕ ਨੌਜਵਾਨ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਕਿ ਮਹਿਲਾਵਾਂ ਨੂੰ ਛੱਡਿਆ ਜਾ ਰਿਹਾ, ਸਿਰਫ ਤੇ ਸਿਰਫ ਜੈਂਟਸ ਨੂੰ ਖਿਲਾਰ ਕੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ, ਇਹ ਕਿੰਨੀ ਕੁ ਸੱਚਾਈ ਆ?
ਇਹਦੇ 'ਚ ਕੋਈ ਸੱਚਾਈ ਨਹੀਂ ਜੀ। ਸਾਡੀ ਰੂਟੀਨ ਨਾਕਾ ਚੱਲਦਾ ਜੀ, ਇੱਥੇ ਅੱਜ ਵੀ ਲੱਗਾ ਹੈ ਜੀ ਤੇ ਅਸੀਂ ਚਲਾਨ ਕਰ ਰਹੇ ਹਾਂ ਜੀ। ਜਿਹੜਾ ਟ੍ਰੈਫਿਕ ਵਾਇਲੇਟਰ ਹੈ, ਉਹਦੇ ਚਲਾਨ ਕੀਤੇ ਜਾ ਰਹੇ ਨੇ। ਜਿਨ੍ਹਾਂ ਦੇ ਕਾਗਜ਼ ਪੂਰੇ ਆ, ਉਹਨਾਂ ਨੂੰ ਹਦਾਇਤ ਕਰਕੇ ਛੱਡਿਆ ਵੀ ਜਾ ਰਿਹਾ ਹੈ ਜੀ। ਇਹਨਾਂ ਦਾ ਭਾਈ ਸਾਹਿਬ ਦਾ ਵੀ ਚਲਾਨ ਹੋਇਆ ਜੀ ਹੈਲਮਟ ਤੋਂ ਬਿਨਾਂ ਜੀ। ਤੇ ਇਹਦੇ 'ਚ ਕੋਈ ਸੱਚਾਈ ਨਹੀਂ ਹੈ ਵੀ ਕਿਸੇ ਨੂੰ ਛੱਡਿਆ ਜਾ ਰਿਹਾ। ਜਿਹੜਾ ਅਸੀਂ ਵਹੀਕਲ ਰੋਕਦੇ ਆ, ਉਹਦਾ ਚਲਾਨ ਕਰ ਰਹੇ ਹਾਂ ਜੀ।
ਉਸ ਦਾ ਕਹਿਣਾ ਕਿ ਚਲਾਨ ਮੇਰਾ ਆ, ਬਿਲਕੁਲ ਜਾਇਜ਼ ਆ, ਮੈਂ ਹੈਲਮਟ ਨਹੀਂ ਪਾਇਆ, ਮੈਂ 1000 ਰੁਪਈਆ ਚਲਾਨ ਦਾ ਦਿੱਤਾ ਵੀ ਆ, ਪਰ ਜੈਂਟਸ ਖਿਲਾਰੇ ਜਾ ਰਹੇ ਨੇ, ਮਹਿਲਾਵਾਂ ਨੂੰ ਛੱਡਿਆ ਜਾ ਰਿਹਾ। ਕਹਿੰਦੇ ਪੁਲਿਸ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਇਸ ਕਰਕੇ ਉਹਨਾਂ ਦੇ ਚਲਾਨ ਨਹੀਂ ਕੀਤੇ ਜਾ ਰਹੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਜਿਹੜੀ ਮਹਿਲਾਵਾਂ ਨੂੰ ਖਿਲਾਰਿਆ ਆ, ਅਸੀਂ ਉਹਦਾ ਚਲਾਨ ਕੀਤੇ ਆ, ਸਾਡੇ ਕੋਲ ਰਿਕਾਰਡ ਵੀ ਹੈਗਾ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ।
ਦੇਖੋ, ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਜੋ ਵੀ ਕਾਨੂੰਨ ਦੀ ਉਲੰਘਣਾ ਕਰ ਰਿਹਾ ਹੈ, ਉਹ ਚਾਹੇ ਜੈਂਟਸ ਹੈ ਚਾਹੇ ਲੇਡੀਜ਼ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਪਰ ਇੱਕ ਨੌਜਵਾਨ ਵੱਲੋਂ ਪੁਲਿਸ ਅਧਿਕਾਰੀਆਂ ਦੇ ਉੱਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮਹਿਲਾਵਾਂ ਨੂੰ ਛੱਡਿਆ ਜਾ ਰਿਹਾ, ਸਿਰਫ ਤੇ ਸਿਰਫ ਜੋ ਜੈਂਟਸ ਨੇ ਉਹਨਾਂ ਦੇ ਹੀ ਚਲਾਨ ਕੀਤੇ ਜਾ ਰਹੇ ਨੇ। ਉਸ ਨੌਜਵਾਨ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਹੈਲਮਟ ਨਹੀਂ ਪਾਇਆ, ਮੈਂ ਆਪਣੀ ਗਲਤੀ ਨੂੰ ਮੰਨਦਾ ਹਾਂ, ਪਰ ਪੁਲਿਸ ਅਧਿਕਾਰੀਆਂ ਦੀ ਇੱਕ ਗੱਲ ਤੋਂ ਮੈਂ ਸਹਿਮਤ ਨਹੀਂ ਹਾਂ। ਗੱਲ ਇਹ ਹੈ ਕਿ ਪੁਲਿਸ ਅਧਿਕਾਰੀਆਂ ਵੱਲੋਂ ਮਹਿਲਾਵਾਂ ਨੂੰ ਛੱਡਿਆ ਜਾ ਰਿਹਾ ਹੈ ਅਤੇ ਨੌਜਵਾਨਾਂ ਦੇ ਚਲਾਨ ਆ ਜਿਹੜੇ ਉਹ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਉਸ ਨੌਜਵਾਨ ਦਾ ਕਹਿਣਾ ਕਿ ਪਿਛਲੇ ਅੱਧੇ ਘੰਟੇ ਤੋਂ ਮੈਂ ਇਸ ਜਗ੍ਹਾ ਤੇ ਖੜਾ ਹਾਂ, ਸਿਰਫ ਤੇ ਸਿਰਫ ਮਹਿਲਾਵਾਂ ਨੂੰ ਛੱਡ ਕੇ ਜੈਂਟਸ ਦੇ ਜੋ ਚਲਾਨ ਆ ਉਹ ਕੀਤੇ ਜਾ ਰਹੇ। ਅੰਮ੍ਰਿਤਸਰ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਈ ਚਲਾਨ ਵੀ ਸ਼ੁਰੂ ਕੀਤੇ ਜਾ ਰਹੇ ਨੇ ਕਿ ਜੈਬਰਾ ਲਾਈਨ ਜਾਂ ਰੈੱਡ ਲਾਈਟ ਜੋ ਕ੍ਰੋਸ ਕਰੇਗਾ, ਉਸ ਦਾ ਆਨਲਾਈਨ ਚਲਾਨ ਹੋਏਗਾ, ਪਰ ਹਜੇ ਉਸ ਨੂੰ ਦੇਰੀ ਆ। ਉਸ ਤੋਂ ਪਹਿਲਾਂ ਹੀ ਪੁਲਿਸ ਅਧਿਕਾਰੀਆਂ ਵੱਲੋਂ ਸਖਤੀ ਕੀਤੀ ਗਈ ਹੈ ਤੇ ਕੁਝ ਲੋਕਾਂ ਨੂੰ ਉਹ ਸਖਤੀ ਮਨਜ਼ੂਰ ਨਹੀਂ ਹੈ। ਮੈਂ ਵਿਸ਼ਾਲ ਸ਼ਰਮਾ, ਕੈਮਰਾਮੈਨ ਅਰਸ਼ ਦੇ ਨਾਲ।